ਇਧਰੋਂ ਭਾਈ ਚੁੰਮੇ ਵਾਲੀ ਭਾਬੀ ਵੀ ਆ ਗਈ। ਹਾਂ, ਇੱਕ ਵਾਰੀ ਜ਼ੋਰਦਾਰ ਤਾੜੀਆਂ ਵੀ ਜੋ, ਕਿਉਂਕਿ ਇਸ ਨਾਂ ਤੋਂ ਇਹ ਮਸ਼ਹੂਰ ਹੈ। ਇੱਧਰ ਆ ਜਾਓ ਮੇਰੇ ਕੋਲ, ਸਟੇਜ ਤੇ ਆ ਜਾਓ, ਆ ਜਾਓ, ਕਿਉਂਕਿ ਸਾਡੇ ਤਾਂ ਭੈਣ ਜੀ ਆ, ਪਰ ਮਸ਼ਹੂਰੀ ਜਿਹੜੀ ਗੱਲ ਨਾਲ ਹੁੰਦੀ ਆ, ਆਪਾਂ ਤਾਂ ਉਹੀ ਨਾਂ ਲੈਣਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਖੁੱਲ੍ਹ ਕੇ। ਹਾਂਜੀ, ਹਾਂਜੀ। ਮੁੰਡੇ ਤਿਆਰ ਹੋ? 1, 2, 3, ਸਟਾਰਟ। ਮਾੜਾ ਟੈਂਪੂ ਚੱਕ ਲਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਚੁੰਮੇ ਵਾਲੀ ਭਾਬੀ ਦੇ ਨਾਂ ਤੇ, ਜ਼ੋਰਦਾਰ ਤਾੜੀਆਂ ਵੀ। ਸਾਡੇ ਤਾਂ ਭੈਣ ਜੀ ਆ, ਸਾਡੇ ਬਹੁਤ ਰਿਸਪੈਕਟਡ ਹੈ। ਸੋ ਮੈਂ ਬੇਨਤੀ ਕਰਦਾ, ਸਾਡੀਆਂ ਫੋਟੋਆਂ ਵੀ ਹੋ ਜਾਣ ਜੀ, ਦੋ ਦੋ ਚਾਰ ਚਾਰ।